ਸ਼ਹਿਰ ਸੰਗਰੂਰ ਵਿੱਚ ਦਿਨੋ ਦਿਨ ਵੱਧ ਰਹੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਦੇ ਖਿਲਾਫ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ ਸਰਤਾਜ ਸਿੰਘ ਚਾਹਲ ਵੱਲੋਂ ਜਾਰੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਸੰਗਰੂਰ ਪੁਲਿਸ ਵੱਲੋਂ ਸ਼ਰਾਰਤੀ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਨੂੰ ਉਸ ਸਮੇਂ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਉਹਨਾਂ ਇਸ ਮਾਮਲੇ 'ਚ ਦੋ ਵਿਅਕਤੀਆਂ ਨੂੰ ਵਾਰਦਾਤ ਸਮੇਂ ਵਰਤੇ ਜਾਣ ਵਾਲੇ ਮੋਟਰਸਾਈਕਲ ਸਮੇਤ ਕਾਬੂ ਕੀਤਾ ਗਿਆ। ਇਸ ਮਾਮਲੇ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਐਸਪੀ ਪਲਵਿੰਦਰ ਚੀਮਾ ਨੇ ਦੱਸਿਆ ਕਿ ਫੜੇ ਗਏ ਵਿਅਕਤੀਆਂ ਪਾਸੋਂ ਸੋਨੇ ਅਤੇ ਚਾਂਦੀ ਦੇ ਗਹਿਣੇ, ਮੋਬਾਈਲ ਫੋਨ ਅਤੇ ਦੋ ਸੌ ਰੁਪਏ ਬਰਾਮਦ ਕਰਵਾਏ ਗਏ ਹਨ।
ਸਿਟੀ ਸੰਗਰੂਰ ਦੇ ਏਰੀਏ ਦੇ ਵਿੱਚ ਇੱਕ ਬਾਰ-ਬਾਰ ਸਨੈਚਿੰਗ ਦੀਆਂ ਵਾਰਦਾਤਾਂ ਹੋ ਰਹੀਆਂ ਸੀ, ਜਿਹਦੇ 'ਚ ਸਿਟੀ ਸੰਗਰੂਰ ਦੇ ਜਿਹੜੇ ਨਿਵਾਸੀ ਨੇ ਉਹਨਾਂ 'ਚ ਕਾਫੀ ਪੈਨਿਕ ਹੋ ਰਿਹਾ ਸੀਗਾ ਕਿ ਕਾਲੇ ਰੰਗ ਦੇ ਸਪਲੈਂਡਰ ਤੇ ਦੋ ਮੁੰਡੇ ਆਉਂਦੇ ਨੇ, ਲੇਡੀਜ਼ ਤੋਂ ਚੇਨ, ਪਰਸ ਤੇ ਮੋਬਾਈਲ ਸਨੈਚ ਕਰਕੇ ਲੈ ਕੇ ਜਾਂਦੇ ਨੇ। ਔਰ ਇਹ ਚੀਜ਼ਾਂ ਸੋਸ਼ਲ ਮੀਡੀਆ ਤੇ ਵੀ ਬਹੁਤ ਵਾਇਰਲ ਹੋ ਰਹੀਆਂ ਸੀਗੀਆਂ ਅਲੱਗ-ਅਲੱਗ ਪਲੇਟਫਾਰਮ ਤੇ। ਸਾਡੇ ਵਰਦੀ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਹਿਲ ਨੇ ਸਾਨੂੰ ਸਾਨੂੰ ਡਾਇਰੈਕਟ ਕੀਤਾ, ਅਸੀਂ ਟੀਮਸ ਬਣਾਈਆਂ ਔਰ ਉਹਦਾ ਫਰੂਟਫੁਲ ਨਤੀਜਾ ਨਿਕਲਿਆ ਵੀ ਜਿਹੜੇ ਦੋ ਅਕਿਊਜ਼ਡ ਸੀ ਵਿਦ ਬਾਈਕ, ਉਹ ਫੜੇ ਜਾ ਚੁੱਕੇ ਨੇ। ਉਹਨਾਂ ਚੋਂ ਇੱਕ ਦਾ ਨਾਮ ਸਤਗੁਰ ਸਿੰਘ ਹੈ, ਅਹ ਇੱਕ ਦਾ ਨਾਮ ਸਤਗੁਰ ਹੈ ਔਰ ਦੂਜੇ ਦਾ ਨਾਮ ਗੁਰਪ੍ਰੀਤ। ਸਰਪ੍ਰੀਤ ਸਤਗੁਰ ਦੀ ਉਮਰ ਵੀਹ ਸਾਲ ਆ ਔਰ ਉਹਦੇ ਤੇ ਪਹਿਲਾਂ ਵੀ ਇੱਕ ਚੋਰੀ ਤੇ ਚੋਰੀ ਦੇ ਮਾਲ ਦਾ ਪਰਚਾ ਹੈ। ਦੂਜੇ ਬੰਦੇ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਨਹੀਂ। ਇਹਦੇ ਵਿੱਚ ਤਿੰਨ ਐਫ ਆਈ ਆਰ ਸਾਡੀਆਂ ਜਿਹੜੀਆਂ ਟਰੇਸ ਹੋ ਗਈਆਂ ਨੇ, ਇੱਕ ਸੌ ਤੇਰਾਂ, ਇੱਕ ਸੌ ਚੁੱਵੀ ਤੇ ਇੱਕ ਸੌ ਅਠਵੰਜਾ। ਇਹਨਾਂ ਕੋਲੋਂ ਡਿਊਰਿੰਗ ਪੁੱਛਗਿੱਛ ਤਰੇਹਠ ਗ੍ਰਾਮ ਸੋਨਾ, ਬਹੱਤਰ ਗ੍ਰਾਮ ਚਾਂਦੀ ਔਰ ਦੋ ਸੌ ਰੁਪਈਆ ਔਰ ਜਿਹੜਾ ਮੋਬਾਈਲ ਹੀ ਉਹ ਜਿਹੜਾ ਮੋਬਾਈਲ ਸਨੈਚ ਕੀਤਾ ਸੀ, ਉਹ ਮੋਬਾਈਲ ਵੀ ਮਿਲ ਗਿਆ। ਜਿਹੜਾ ਬਾਈਕ ਯੂਜ਼ ਕਰਦੇ ਸੀਗੇ ਇਸ ਕੰਮ ਲਈ, ਉਹ ਵੀ ਜਿਹੜਾ ਪੁਲਿਸ ਨੇ ਰਿਕਵਰ ਕਰ ਲਿਆ। ਤਾਂ ਜਿਹੜਾ ਸਿਲਸਿਲਾ ਚੱਲਿਆ ਆ ਰਿਹਾ ਸੀਗਾ ਪਿਛਲੇ ਇੱਕ ਹਫ਼ਤੇ ਤੋਂ ਸਨੈਚਿੰਗ ਔਰ ਬਾਅਦ ਚੋਂ ਉਹ ਸਾਰੀਆਂ ਵਾਇਰਲ ਹੋਣਾ, ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਸੰਗਰੂਰ ਵਾਸੀਆਂ ਨੂੰ ਕਿ ਪੁਲਿਸ ਆਪਣੀ ਡਿਊਟੀ ਤੇ ਤਤਪਰ ਹੈ। ਵਰਦੀ ਐਸਐਸਪੀ ਸਾਹਿਬ ਦੀ ਗਾਈਡਲਾਈਨਸ ਤੇ ਅਸੀਂ ਦਿਨ ਰਾਤ ਕੰਮ ਕਰ ਰਹੇ ਹਾਂ ਔਰ ਮੇਕ ਸ਼ੋਰ ਕਰਾਂਗੇ ਵੀ ਕੋਈ ਵੀ ਬੰਦਾ ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ ਜ਼ਿਲ੍ਹੇ ਸੰਗਰੂਰ 'ਚ, ਤਾਂ ਉਹਦੀ ਜਗ੍ਹਾ ਜਿਹੜੀ ਹੈ ਉਹ ਸਲਾਖਾਂ ਦੇ ਪਿੱਛੇ।
ਜਿਹੜੇ ਇਹਨੇ ਮੋਟਰਸਾਈਕਲ ਸੀ, ਇਹ ਇਹਨਾਂ ਦਾ ਆਪਣਾ ਸੀ ਜਾਂ ਉਹ ਵੀ?
ਸਰ, ਉਹ ਸਾਰੀਆਂ ਚੀਜ਼ਾਂ ਪੁੱਛਗਿੱਛ ਕਰਾਂਗੇ। ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਬਾਈਕ ਇਹਨਾਂ ਨੇ ਕਿਵੇਂ ਆਇਆ ਇਹਨਾਂ ਦੇ ਕੋਲ, ਕਿੱਥੋਂ ਇਕੱਠੇ ਹੋਏ, ਕਿਵੇਂ ਸਾਰਾ ਕੁਝ ਕੀਤਾ, ਉਹ ਸਾਰੀਆਂ ਚੀਜ਼ਾਂ ਅਸੀਂ ਇਨਵੈਸਟੀਗੇਸ਼ਨ 'ਚ ਕਲੀਅਰ ਕਰਾਂਗੇ।
ਇਹ ਕਿੱਥੋਂ ਕਿੱਥੋਂ ਫੜੇ ਗਏ ਸਰ ਜੀ?
ਇੱਕ ਮੋ ਮਾਜਰਾ ਰੋਡ ਤੋਂ।
ਕੰਮੋ ਮਾਜਰਾ ਰੋਡ ਤੋਂ ਇਹ ਰਾਉਂਡ ਅਪ ਕੀਤੇ।
ਚੋਰੀ ਨਸ਼ੇ ਵਾਸਤੇ ਕਰਦੇ ਸੀ?
ਸਰ, ਸਾਰੀਆਂ ਚੀਜ਼ਾਂ, ਚੋਰੀ ਕਿਉਂ ਕੀਤੀ, ਪਲਾਨ ਕਿਵੇਂ ਬਣਿਆ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹ ਅਸੀਂ ਕਰ ਰਹੇ ਹਾਂ।
ਕਾਫੀ ਸਪਲੈਂਡਰ ਮੋਟਰਸਾਈਕਲ ਮੁੰਡੇ ਚਲਾਉਂਦੇ ਨੇ, ਉਹਨਾਂ ਦੀਆਂ ਨੰਬਰ ਪਲੇਟਾਂ ਨਹੀਂ।
ਸਰ, ਸਾਡੇ ਕਾਫੀ ਵੱਡੇ ਅਮਾਉਂਟ ਦੇ ਵਿੱਚ ਮੋਟਰਸਾਈਕਲ ਬਾਉਂਡ ਕੀਤੇ ਨੇ। ਤੁਸੀਂ ਥਾਣਿਆਂ 'ਚ ਜਾਓ, ਥਾਣੇ ਭਰੇ ਪਏ ਨੇ ਬਾਉਂਡ ਕਰ ਕਰ ਬਾਈਕਸ ਦੇ। ਤਾਂ ਇਹ ਰੈਗੂਲਰ ਪ੍ਰੈਕਟਿਸ ਅਸੀਂ ਕਰਦੇ ਰਹਿੰਦੇ ਹਾਂ। ਇਸ ਚੀਜ਼ ਨੂੰ ਲੈ ਕੇ ਮੈਂ ਤੁਹਾਡੇ ਮਾਧਿਅਮ ਨਾਲ ਵੀ ਅਪੀਲ ਕਰਦਾ ਸਾਰਿਆਂ ਨੂੰ ਕਿ ਜਿਹੜੀ ਅੱਜ ਕੱਲ ਵਾਹਨ ਵਾਹਨਾਂ ਤੇ ਲੱਗਦੀਆਂ ਨੇ proper security plates, number plates, ਉਹ ਲੋਕ ਲਵਾਉਣ। ਇੱਕ ਚੀਜ਼ ਹੋਰ ਬਾਈਕ 'ਚ ਬਹੁਤ ਦੇਖਣ ਚ ਆਉਂਦੀ ਹੈ ਕਿ ਲੋਕ ਇੱਕ ਐਫੀਡੇਵਿਟ ਤੇ ਜਾਂ ਇੱਕ ਪ੍ਰਨੋਟ ਤੇ ਇੱਕ ਦੂਜੇ ਨੂੰ ਬਾਈਕਸ ਵੇਚ ਦਿੰਦੇ ਨੇ ਔਰ ਬਾਈਕ ਅੱਗੇ ਤੋਂ ਅੱਗੇ ਤਿੰਨ ਤਿੰਨ ਚਾਰ ਚਾਰ ਥਾਂ ਤੇ ਵੇਚਿਆ ਜਾਂਦਾ। ਜਦੋਂ ਵੀ ਤੁਸੀਂ ਆਪਣਾ ਕੋਈ ਵਾਹੀਕਲ ਵੇਚਣਾ ਤਾਂ ਉਹ ਵਾਹੀਕਲ ਦੀ ਰਜਿਸਟ੍ਰੇਸ਼ਨ ਆਪਣੇ ਨਾਮ ਤੋਂ ਹਟਵਾ ਕੇ ਅਗਲੇ ਦੇ ਨਾਮ ਤੇ ਕਰਵਾਈ ਜਾਵੇ। ਸਿਰਫ ਇੱਕ ਕਾਗਜ਼ ਲੈ ਕੇ ਕਿਸੇ ਡੀਲਰ ਨੂੰ ਜਾਂ ਉਵੇਂ ਨਾ ਵੇਚਿਆ ਜਾਵੇ, ਤਾਂ ਜੋ ਕੱਲ ਨੂੰ ਹੁਣ ਤੇ ਸਨੈਚਿੰਗ 'ਚ ਯੂਜ਼ ਹੋਇਆ, ਕਿਸੇ ਹੋਰ ਟਾਰਗੇਟ ਕਿਲਿੰਗ ਜਾਂ ਹੋਰ ਹੋ ਜੇ ਤਾਂ ਉਹਨਾਂ ਦੇ ਇਨਵੋਲਵਮੈਂਟ ਵੀ ਵਿੱਚ ਆ ਜਾਏਗੀ। ਤਾਂ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਜਦੋਂ ਵੀ ਬਾਈਕਸ ਵੇਚਦੇ ਨੇ ਤਾਂ ਸਾਰੇ ਬਾਈਕਸ ਨੂੰ ਵੇਚ ਕੇ ਨਾਲ ਦੀ ਨਾਲ ਜਿਹੜੀ ਵੀ ਆਰਸੀ ਆਪਣੇ ਨਾਮ ਤੋਂ ਚੇਂਜ ਕਰਾ ਕੇ ਜਿਹੜਾ ਨਵਾਂ ਓਨਰ ਹੈ ਉਹਦੇ ਨਾਂ ਤੇ ਕਰਾਈ ਜਾਵੇ।